ਆਓ, ਪਹਿਲਾਂ ਇੱਕ ਸ਼ੇਰ ਰੂਪੀ ਸ਼ਬਦ ਸੁਣੋ।
ਮਨਾ ਮੇਰਿਆ, ਮਨਾ ਮੇਰਿਆ, ਗੁਰੂ ਨੂੰ ਯਾਦ ਰੱਖੀ, ਦੁੱਖ ਸੁੱਖ ਵਿੱਚ ਜਿਹਨੇ ਸੰਗ ਰਹਿਣਾ, ਯਾਦ ਕਰੇਗਾ ਉਦੋਂ ਹੀ ਯਾਰ ਹੋਊ, ਕਿਉਂ ਤੂੰ ਵਿੱਚ ਸੰਸਾਰ ਦੇ ਤੰਗ ਰਹਿਣਾ। ਸੁਤਾ ਮਿਲੂਗੀ, ਸੁਤਾ ਮਿਲੂਗੀ ਗੁਰੂ ਦੀ ਨਜ਼ਰ ਵਿੱਚੋਂ, ਰੱਬੀ ਰੰਗ ਵਿੱਚ ਮਨ ਨੂੰ ਰੰਗ ਲੈਣਾ। ਪਿਆਰ ਗੁਰੂ ਨਾਲ ਰੱਖੀ ਤੂੰ ਰਾਮਪਾਲ ਸਿੰਘਾ, ਰੱਬ ਦੇ ਭਗਤਾਂ ਦਾ ਸਦਾ ਹੀ ਸੰਗ ਲੈਣਾ, ਰੱਬ ਦੇ ਭਗਤਾਂ ਦਾ ਸਦਾ ਹੀ ਸੰਗ ਲੈਣਾ।
ਇਹ ਗੱਲ ਬਿਲਕੁਲ ਸੱਚੀ ਹੈ। ਮਨਾ ਮੇਰਿਆ ਗੁਰੂ ਨੂੰ ਯਾਦ ਕਰ ਲੈ, ਹਰ ਵਕਤ ਗੁਰੂ ਨੂੰ, ਦੁੱਖ ਵਿੱਚ ਸੁੱਖ ਵਿੱਚ, ਧੀਆਂ ਪੁੱਤਾਂ ਵਿੱਚ ਗੁਲਤਾਨ ਨਾ ਹੋ। ਹਰ ਵਕਤ ਭਾਵੇਂ ਤੈਨੂੰ ਦੁੱਖ ਆ ਜੇ ਭਾਵੇਂ ਸੁੱਖ ਮਿਲ ਜੇ, ਪਰ ਸਾਡੀ ਨੀਤੀ ਹੋਰ ਹੈ। ਜਿੰਨਾ ਚਿਰ ਤਾਂ ਸੁੱਖਾਂ 'ਚ ਰਹਿੰਦੇ ਆ, ਓਨਾ ਚਿਰ ਤਾਂ ਰੱਬ ਹੀ ਨਹੀਂ ਚੇਤੇ ਹੁੰਦਾ। ਓਨਾ ਚਿਰ ਆਪ ਦੇ ਹੰਕਾਰ 'ਚ ਹੀ ਤੁਰੇ ਫਿਰਦੇ ਆ ਵੀ ਮੇਰੇ ਵਰਗਾ ਦੁਨੀਆ ਤੇ ਕੌਣ ਹੈ। ਜੇ ਚੰਗਾ ਕਰ ਲਿਆ ਤਾਂ ਫਿਰ ਮੈਂ ਕੀਤਾ, ਫਿਰ ਕਹੂਗਾ ਵੀ ਇਹ ਮੈਂ ਕਰਤਾ। ਜੇ ਮਾੜਾ ਹੋ ਗਿਆ ਫਿਰ ਰੱਬ ਨੂੰ ਦੋਸ਼, ਬਈ ਰੱਬ ਨੂੰ ਆਈ ਮਨਜ਼ੂਰ ਸੀ। ਪਰ ਮਹਾਰਾਜ ਕਹਿੰਦੇ, ਦੱਦਾ ਦੋਸ਼ ਨਾ ਦਿਓ ਕਿਸੇ, ਦੋਸ਼ ਕਰਮਾਂ ਆਪਣੇ। ਤੇਰੇ ਕਰਮਾਂ ਦੇ ਦੋਸ਼ ਨੇ, ਤੇਰੇ ਕਰਮਾਂ ਦੇ ਦੁੱਖ ਨੇ। ਕਹਿੰਦੇ ਜੇ ਤੂੰ ਦੁੱਖਾਂ ਵਿੱਚ ਰੱਬ ਨੂੰ ਧਿਆਉਣਾ, ਜੇ ਸੁੱਖਾਂ 'ਚ ਧਿਆਵੇਂ ਫਿਰ ਤੇਰੇ ਦੁੱਖ ਨੇੜੇ ਹੀ ਨਾ ਆਵੇ। ਪਰ ਸਾਡੀ ਨੀਤੀ ਬਦਲ ਗਈ, ਅਸੀਂ ਧਿਆਉਣੇ ਉਦੋਂ ਆ ਜਦੋਂ ਸਾਡੇ ਤੇ ਦੁੱਖ ਪੈਂਦਾ। ਗੁਰੂ ਤਾਂ ਸਦਾ ਵਾਸਤੇ ਹੀ ਅੰਗ ਸੰਗ ਹੁੰਦਾ, ਗੁਰੂ ਨੂੰ ਭੁੱਲਣਾ ਨਹੀਂ ਚਾਹੀਦਾ। ਪਰ ਮੈਂ ਬੇਨਤੀ ਕਰਨੀ ਆ ਇੱਕ, ਨਾ ਤਾਂ ਪਿਛਲੇ ਦੀਵਾਨ 'ਚ ਸਵਾਮੀ ਜੀ ਦਾ ਦਰਸ਼ਨ ਹੋਇਆ, ਨਾ ਇਸ ਦੀਵਾਨ 'ਚ। ਕਾਰਨ ਤਾਂ ਉਹਨਾਂ ਨੂੰ ਪਤਾ ਹੈ। ਕਵਿਤਾ ਕਹਿਣੀ ਆ ਵੀ ਹਰਦਮ ਰਹੇ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਸੱਜਣਾ। ਸਵਾਮੀ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਦੀ ਕਵਿਤਾ ਸੁਣੋ ਵੀ ਹਰਦਮ ਰਹੇ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਸੱਜਣਾ।
ਪੱਲੂ ਵਿੱਚ ਗਲੇ ਦੇ ਪਾਵਾਂ, ਤੁਹਾਡੇ ਚਰਨੀ ਸੀਸ ਨਵਾਵਾਂ। ਪੱਲੂ ਵਿੱਚ ਗਲੇ ਦੇ ਪਾਵਾਂ, ਤੁਹਾਡੇ ਚਰਨੀ ਸੀਸ ਨਵਾਵਾਂ। ਹੋਈਆਂ ਭੁੱਲਾਂ ਨੂੰ ਬਖਸ਼ਾਵਾਂ, ਹੋਈਆਂ ਭੁੱਲਾਂ ਨੂੰ ਬਖਸ਼ਾਵਾਂ। ਤੂੰ ਬਖਸ਼ਣਹਾਰ ਸੱਜਣਾ, ਹਰਦਮ ਰਹੇ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਸੱਜਣਾ, ਹਰਦਮ ਰਹੇ ਦਿਲਾਂ ਵਿੱਚ ਵੱਜਦੀ।
ਪਿਤਾ ਗੁਲਜ਼ਾਰ ਸਿੰਘ ਜੀ ਪਿਆਰੇ, ਜਿਨ੍ਹਾਂ ਦੇ ਹੋ ਰਾਜ ਦੁਲਾਰੇ। ਪਿਤਾ ਗੁਲਜ਼ਾਰ ਸਿੰਘ ਜੀ ਪਿਆਰੇ, ਜਿਨ੍ਹਾਂ ਦੇ ਹੋ ਰਾਜ ਦੁਲਾਰੇ। ਮਾਂ ਰਾਧਾ ਦੀ ਅੱਖ ਦੇ ਤਾਰੇ, ਮਾਂ ਰਾਧਾ ਦੀ ਅੱਖ ਦੇ ਤਾਰੇ। ਤੂੰ ਸਿਰਜਣਹਾਰ ਸੱਜਣਾ, ਹਰ ਦਮ ਰਹੇ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਸੱਜਣਾ, ਹਰ ਦਮ ਰਹੇ ਦਿਲਾਂ ਵਿੱਚ ਵੱਜਦੀ।
ਉਹ ਤੇਰਾ ਰੂਪ ਬੜਾ ਮਨਮੋਹਣਾ, ਤੂੰ ਐ ਕੁੱਲ ਦੁਨੀਆ ਤੋਂ ਸੋਹਣਾ। ਤੇਰਾ ਰੂਪ ਬੜਾ ਮਨਮੋਹਣਾ, ਤੂੰ ਐ ਕੁੱਲ ਦੁਨੀਆ ਤੋਂ ਸੋਹਣਾ। ਤੇਰੇ ਜਿਹਾ ਹੋਰ ਨੀ ਹੋਣਾ, ਤੇਰੇ ਜਿਹਾ ਹੋਰ ਨੀ ਹੋਣਾ ਵਿੱਚ ਸੰਸਾਰ ਸੱਜਣਾ, ਹਰਦਮ ਰਹੇ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਸੱਜਣਾ, ਹਰਦਮ ਰਹੇ ਦਿਲਾਂ ਵਿੱਚ ਵੱਜਦੀ।
ਤੇਰੇ ਦਰ ਦੇ ਬਣੇ ਸਵਾਲੀ, ਜਿੱਥੋਂ ਨਾ ਕੋਈ ਮੁੜਦਾ ਖਾਲੀ। ਤੇਰੇ ਦਰ ਦੇ ਬਣੇ ਸਵਾਲੀ, ਜਿੱਥੋਂ ਨਾ ਕੋਈ ਮੁੜਦਾ ਖਾਲੀ। ਬਣ ਕੇ ਚਮਨ ਬਾਗ ਦੇ ਮਾਲੀ, ਬਣ ਕੇ ਚਮਨ ਬਾਗ ਦੇ ਮਾਲੀ। ਬਖਸ਼ੋ ਪਿਆਰ ਸੱਜਣਾ, ਹਰ ਦਮ ਰਹੇ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਸੱਜਣਾ, ਹਰ ਦਮ ਰਹੇ ਦਿਲਾਂ ਵਿੱਚ ਵੱਜਦੀ।
ਉਹ ਪੈਨਿਆ ਹੈ ਦਰਗਾਹੀ ਬਾਣਾ, ਝੁਕਦਾ ਕੀ ਰਾਜਾ ਤੇ ਰਾਣਾ। ਪੈਨਿਆ ਹੈ ਦਰਗਾਹੀ ਬਾਣਾ, ਝੁਕਦਾ ਕੀ ਰਾਜਾ ਤੇ ਰਾਣਾ। ਮੰਨਦੇ ਹਰਦਮ ਰੱਬ ਦਾ ਭਾਣਾ, ਮੰਨਦੇ ਹਰਦਮ ਰੱਬ ਦਾ ਭਾਣਾ। ਤੂੰ ਪਰਵਰਦਿਗਾਰ ਸੱਜਣਾ, ਹਰਦਮ ਰਹੇ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਸੱਜਣਾ, ਹਰਦਮ ਰਹੇ ਦਿਲਾਂ ਵਿੱਚ ਵੱਜਦੀ।
ਔਖਾ ਦਰਦ ਵਿਛੋੜਾ ਜਰਨਾ, ਔਖਾ ਘੁੱਟ ਸਬਰ ਦਾ ਭਰਨਾ। ਔਖਾ ਦਰਦ ਵਿਛੋੜਾ ਜਰਨਾ, ਔਖਾ ਘੁੱਟ ਸਬਰ ਦਾ ਭਰਨਾ ਪੈਂਦਾ ਸੀਸ ਤਲੀ ਤੇ ਧਰਨਾ, ਪੈਂਦਾ ਸੀਸ ਤਲੀ ਤੇ ਧਰਨਾ, ਕਰਨ ਲਈ ਪਿਆਰ ਸੱਜਣਾ। ਹਰਦਮ ਰਹੇ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਸੱਜਣਾ, ਹਰਦਮ ਰਹੇ ਦਿਲਾਂ ਵਿੱਚ ਵੱਜਦੀ।
ਉਹ ਸੱਸੀ ਵਿੱਚ ਥਲਾਂ ਦੇ ਸੜ ਗਈ, ਪੁੰਨੂ ਪੁੰਨੂ ਕਰਦੀ ਮਰ ਗਈ। ਸੱਸੀ ਵਿੱਚ ਥਲਾਂ ਦੇ ਸੜ ਗਈ, ਪੁੰਨੂ ਪੁੰਨੂ ਕਰਦੀ ਮਰ ਗਈ। ਨਾ ਦੁਨੀਆ ਵਿੱਚ ਰੋਸ਼ਨ ਕਰ ਗਈ, ਨਾ ਦੁਨੀਆ ਵਿੱਚ ਰੋਸ਼ਨ ਕਰ ਗਈ, ਖਾਤਰ ਯਾਰ ਸੱਜਣਾ। ਹਰ ਦਮ ਰਹੇ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਸੱਜਣਾ, ਹਰ ਦਮ ਰਹੇ ਦਿਲਾਂ ਵਿੱਚ ਵੱਜਦੀ।
ਮਛਲੀ ਬਿਨ ਪਾਣੀ ਨਾ ਰਹਿੰਦੀ, ਐਸੇ ਜਿੰਦੜੀ ਦੁਖੜੇ ਸਹਿੰਦੀ। ਮਛਲੀ ਬਿਨ ਪਾਣੀ ਨਾ ਰਹਿੰਦੀ, ਐਸੇ ਜਿੰਦੜੀ ਦੁਖੜੇ ਸਹਿੰਦੀ। ਅੱਖੀਆਂ ਵਿੱਚ ਨੀਂਦ ਨਾ ਪੈਂਦੀ, ਅੱਖੀਆਂ ਵਿੱਚ ਨੀਂਦ ਨਾ ਪੈਂਦੀ, ਕਰਾਂ ਇੰਤਜ਼ਾਰ ਸੱਜਣਾ। ਹਰਦਮ ਰਹੇ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਸੱਜਣਾ, ਹਰਦਮ ਰਹੇ ਦਿਲਾਂ ਵਿੱਚ ਵੱਜਦੀ।
ਉਹ ਤੇਰੇ ਬਿਨਾ ਨਹੀਂ ਮੇਰਾ ਕੋਈ, ਸੁਣ ਲੈ ਤਤੜੀ ਦੀ ਅਰਜ਼ੋਈ। ਤੇਰੇ ਬਿਨਾ ਨਹੀਂ ਮੇਰਾ ਕੋਈ, ਸੁਣ ਲੈ ਤਤੜੀ ਦੀ ਅਰਜ਼ੋਈ। ਬੈਠੀ ਯਾਦ ਚ ਜਾਵਾਂ ਰੋਈ, ਬੈਠੀ ਯਾਦ ਚ ਜਾਵਾਂ ਰੋਈ, ਤੂੰ ਬਖਸ਼ ਦੀਦਾਰ ਸੱਜਣਾ। ਹਰ ਦਮ ਰਹੇ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਸੱਜਣਾ, ਹਰ ਦਮ ਰਹੇ ਦਿਲਾਂ ਵਿੱਚ ਵੱਜਦੀ।
ਸਵਾਮੀ ਰਾਮਪਾਲ ਜੀ ਪਿਆਰੇ, ਚੰਦ ਪਨੋਹਣ ਅਰਜ ਗੁਜ਼ਾਰੇ। ਸਵਾਮੀ ਰਾਮਪਾਲ ਜੀ ਪਿਆਰੇ, ਚੰਦ ਪਨੋਹਣ ਅਰਜ ਗੁਜ਼ਾਰੇ। ਬੇੜੀ ਲਾ ਦਿਓ ਪਾਰ ਕਿਨਾਰੇ, ਬੇੜੀ ਲਾ ਦਿਓ ਪਾਰ ਕਿਨਾਰੇ, ਮੇਰੇ ਦਿਲਦਾਰ ਸੱਜਣਾ। ਹਰਦਮ ਰਹੇ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਸੱਜਣਾ, ਹਰਦਮ ਰਹੇ ਦਿਲਾਂ ਵਿੱਚ ਵੱਜਦੀ।
ਤੇਰੀ ਤਾਰ ਸੱਜਣਾ, ਹਰ ਦਮ ਰਹੇ ਦਿਲਾਂ ਵਿੱਚ ਵੱਜਦੀ।
ਸਾਰੀ ਗੁਰ ਸੰਗਤ ਬੋਲੋ ਸਤਨਾਮ ਸ਼੍ਰੀ ਵਾਹਿਗੁਰੂ।